ਦੇਖੋ ਜੀ, ਖਨੌਰੀ ਬਾਰਡਰ ਤੇ ਤੁਸੀਂ ਦੇਖ ਰਹੇ ਆ ਜੀ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਅੱਜ ਇੱਥੇ ਪਹੁੰਚੇ ਸੀ, ਸ਼ਾਂਤਮਈ ਢੰਗ ਨਾਲ ਅੰਦੋਲਨ ਕਰ ਰਹੇ ਸੀ, ਜਿਹੜੇ ਬੰਬ ਗੋਲੀਆਂ ਸੁੱਟੇ ਜਾ ਰਹੇ ਆ ਬਾਈ ਜੀ।
ਉਹ ਤਾਂ ਹੀ ਭੱਜੀ ਜਾਈ।
ਬਾਊ ਜੀ, ਇਹ ਬੰਬ ਗੋਲੀਆਂ ਕਿੰਨੇ ਕਿੰਨੇ ਵੱਲੋਂ ਕਿੰਨੇ ਵੱਲੋਂ ਸੁੱਟੇ ਜਾ ਰਹੇ ਆ ਜੀ?
ਉਹ ਬਾਹਲੀ ਸਿੱਟੇ ਜਾ ਰਹੇ ਨੇ, ਪਤਾ ਹੀ ਨਹੀਂ ਲੱਗ ਰਿਹਾ ਕਿੰਨੇ ਕੁ ਸਿੱਟ ਰਹੇ ਨੇ। ਆਹ ਦੇਖ।
ਭੈਣ ਚੋਦ ਲਵੇ ਲੱਗ ਲੱਗ ਕੇ ਮਾਰ ਲੱਗ ਰਹੇ ਨੇ, ਲਵੇ ਲੱਗ ਲੱਗ।
ਵੀ ਇਹ ਗਲਤੀ ਵੇ ਆਪਣੇ ਤਾਂ ਸਟੇਜ ਤੇ ਬੈਠੇ ਆ ਸ- ਸਟੇਜ।
ਇੱਕ ਮੈਂ ਕਿਸਾਨਾਂ ਦੇ ਉੱਪਰ ਸੁੱਟ ਰਹੇ ਨੇ ਗੋਲੇ।
ਗੋਲੇ, ਹਾਂਜੀ ਹਾਂਜੀ।
ਹਾਂ, ਗੋਲੀਆਂ ਵੀ ਮਾਰਦੇ ਨੇ।
ਹਾਂਜੀ, ਗੋਲੀਆਂ ਵੀ ਚਲਾਉਂਦੇ ਆ ਜੀ।
ਲੱਗਦੇ ਨੇ ਆ ਕੇ ਗੋਲੀਆਂ।
ਬਿਲਕੁਲ ਜੀ ਬਿਲਕੁਲ। ਕੀ ਕਹਿਣਾ ਚਾਹੁੰਦੇ ਇਹੋ ਜਿਹੀਆਂ ਸਰਕਾਰਾਂ ਨੂੰ?
ਬਹੁਤ ਗੰਦੀਆਂ ਸਰਕਾਰਾਂ ਨੇ ਭੈਣ ਚੋਦ ਦੀਆਂ।
ਬਿਲਕੁਲ ਜੀ, ਤੁਸੀਂ ਆਪਣਾ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ?
ਐਨ ਜਮਾ ਜੀ, ਐਨ ਜਮਾ।
ਬਿਲਕੁਲ ਜੀ ਬਿਲਕੁਲ। ਤੇ ਕੀ ਕਹਿਣਾ ਚਾਹੁੰਦੇ ਆ ਇਹੋ ਜਿਹੀਆਂ ਸਰਕਾਰਾਂ ਨੂੰ?
ਆਹ ਦੇਖ ਲਓ ਕੀ ਕਰ ਰਹੇ ਆ।
ਬਿਲਕੁਲ ਜੀ ਬਿਲਕੁਲ, ਨਿਕੰਮੀਆਂ
ਭੈਣ ਚੋਦ ਲਵੇ ਆ ਕੇ ਮਾਰ ਲੱਗ ਰਹੇ ਨੇ।
ਬਿਲਕੁਲ ਜੀ, ਕਿਸਾਨਾਂ ਦੇ ਨੇੜੇ ਆਣ ਕੇ ਜਿਹੜਾ ਗੋਲੇ ਸੁੱਟੇ ਜਾ ਰਹੇ ਆ ਜੀ। ਆ ਵੇਖੋ, ਵੱਡੀ ਗਿਣਤੀ 'ਚ ਕਿਸਾਨ ਜਿਹੜੇ ਕਣਕਾਂ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ ਵੀ ਖੜੇ ਆ, ਕਿਉਂਕਿ ਕਣਕਾਂ ਦੇ ਵਿੱਚ ਪਾਣੀ ਲੱਗਾ, ਜੇ ਗੋਲਾ ਸੁੱਟਣ ਤੇ ਅਸਰ ਨਹੀਂ ਕਰਦੇ ਬਾਈ ਜੀ। ਵੇਖੋ ਯੋਧੇ ਹਨਾ, ਚਾਰ ਚੁਫੇਰਿਓਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਖੜੇ ਹੋਏ ਆ ਬਾਈ ਜੀ। ਖਨੌਰੀ ਬਾਰਡਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਜੀ। ਕਰੋ ਵੀਡੀਓ ਸ਼ੇਅਰ ਤੇ ਚੈਨਲ ਕਰੋ ਦੋਸਤੋ ਸਬਸਕ੍ਰਾਈਬ।